ਪਲੇਟ ਦੇਖ ਰਹੇ ਹੋ, ਇਹ ਸਬਸਿਡੀ ਵਾਲੀ ਪਲੇਟ ਹੈ ਜੀ ਪ੍ਰੀਮੀਅਰ ਕੰਪਨੀ ਦੀ, ਜਿਹਦੀ ਕਿ 5 ਸਾਲ ਦੀ ਗਾਰੰਟੀ ਆਉਂਦੀ ਹੈ।
ਠੀਕ ਹੈ ਜੀ।
ਜਿਹੜੀ ਸਰਕਾਰ ਜਿੰਨੀਆਂ ਵੀ ਸਬਸਿਡੀ ਦੇ ਵਿੱਚ ਮੋਟਰਾਂ ਲਾਉਂਦੀ ਹੈ, ਉਹਦੇ ਵਿੱਚ 5 ਸਾਲ ਦੀ ਗਾਰੰਟੀ ਵਾਲੀ ਜਿਹੜਾ ਮਟੀਰੀਅਲ ਲੱਗਦਾ ਹੈ।
ਠੀਕ ਹੈ ਜੀ।
ਬੀਬੀ ਪਲੇਟ ਹੈ ਅਡਾਨੀ ਕੰਪਨੀ ਦੀ, ਜਿਹੜੀ ਕਿ 25 ਸਾਲ ਦੀ ਗਾਰੰਟੀ ਹੈ ਇਹਦੇ ਵਿੱਚ।
ਠੀਕ ਹੈ ਜੀ। ਉਹਦੀ 25 ਸਾਲ ਦੀ ਗਾਰੰਟੀ ਆ। ਤੇ ਇਹਦੀ ਕਿੰਨੇ ਟਾਈਮ?
ਹਾਂਜੀ, ਉਹਦੀ 25 ਸਾਲ ਦੀ ਗਾਰੰਟੀ, ਇਹਦੀ 5 ਸਾਲ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਜਿਹੜੀਆਂ ਮੈਂ ਆਪਦੀਆਂ ਪਰਸਨਲ ਤੌਰ ਤੇ ਪ੍ਰਾਈਵੇਟ ਮੋਟਰਾਂ ਲਾਉਣਾ, ਉਹਦੇ ਵਿੱਚ 3 HP ਦਾ ਰੇਟ ਹੈਗਾ ਜੀ 1,05,000।
ਠੀਕ ਹੈ ਜੀ।
ਉਹਦੇ ਵਿੱਚ ਜਿਵੇਂ ਪੈਨਲ ਦੀ ਗੱਲ ਕਰੀਏ, ਉਹਦੀ 25 ਸਾਲ ਦੀ ਗਾਰੰਟੀ ਵਾਲੀ ਜਿਹੜੀ ਉਹਦੇ ਵਿੱਚ ਪਲੇਟ ਲਗਾਉਂਦੇ ਆ।
ਨਹੀਂ, ਉਹਦੇ ਵਿੱਚ ਸਾਰੇ ਕਾਸੇ ਦੇ ਰੇਟ 1,05,000 ਸਣੇ ਪੈਨਲ ਦੇ?
ਹਾਂਜੀ, ਉਹਦੇ ਵਿੱਚ ਜਿਹੜੀਆਂ ਪੰਜ ਚੀਜ਼ਾਂ ਦਾ ਇਹਦਾ ਕੰਬੋ ਪੈਕ ਬਣਾਇਆ ਹੁੰਦਾ ਹੈ।
ਠੀਕ ਹੈ ਜੀ। ਹਾਂਜੀ।
ਪਹਿਲਾਂ ਪੈਨਲ ਆ ਜਾਂਦੇ ਆ ਜੀ, ਉਸ ਤੋਂ ਬਾਅਦ ਜਿਹੜਾ ਸਟਰਕਚਰ ਆ ਜਾਂਦਾ ਤੁਹਾਡਾ ਲੋਕ ਵਾਲਾ ਜੀਐਸਟੀ, ਉਸ ਤੋਂ ਬਾਅਦ ਤੁਹਾਡੀ ਜਿਹੜੀ ਮੋਟਰ ਆ ਜਾਂਦੀ ਹੈ, ਮੋਟਰ ਦੇ ਨਾਲ ਵਾਇਰ ਆ ਜਾਂਦੀ ਹੈ ਔਰ ਕੰਟਰੋਲਰ ਆ ਜਾਂਦਾ।
ਠੀਕ ਹੈ ਜੀ। ਤੇ 3 HP ਦੇ ਵਿੱਚ ਇਹ ਮੋਟਰ ਕਿੰਨੇ ਇੰਚ ਪਾਣੀ ਕੱਢਦੀ ਹੈ?
ਇਹ 3 HP ਦੇ ਵਿੱਚ ਤੁਸੀਂ ਮੰਨ ਕੇ ਚੱਲੋ 2.5 ਤੋਂ 3 ਇੰਚ ਜਿਹੜਾ ਵਧੀਆ ਪ੍ਰੈਸ਼ਰ ਕਰ ਦਿੰਦੀ ਹੈ। ਜਿਵੇਂ ਆਪਾਂ ਸੇਮ ਵਾਲੇ ਏਰੀਆ ਦੇ ਵਿੱਚ ਦੇਖੀਏ ਤਾਂ ਉੱਥੇ ਤਾਂ 4 ਇੰਚੀ ਪਾਣੀ ਵੀ ਬਹੁਤ ਵਧੀਆ ਬਣ ਜਾਂਦਾ।
ਹਾਂਜੀ। ਲਓ ਜੀ, ਆਪਣੇ ਦਰਸ਼ਕਾਂ ਦੀ ਬਹੁਤ ਡਿਮਾਂਡ ਸੀ ਵੀ ਆਪਾਂ ਨੂੰ ਸੋਲਰ ਦਿਖਾਓ, ਸੋਲਰ ਦਿਖਾਓ। ਅੱਜ ਆਪਾਂ ਤੁਹਾਨੂੰ ਸੋਲਰ ਬਾਰੇ ਜਾਣਕਾਰੀ ਦਿੰਨੇ ਆ, ਮੋਟਰਾਂ, ਪਲੇਟਾਂ, ਸਾਰੀ ਜਾਣਕਾਰੀ ਦਵਾਂਗੇ, ਰੇਟ ਵੀ ਦੱਸਾਂਗੇ, ਗਾਰੰਟੀ ਵਾਰੰਟੀ ਵੀ ਦੱਸਾਂਗੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਆਪਾਂ ਅੱਜ ਕਿਸਾਨ ਮੇਲੇ ਬਠਿੰਡੇ ਦੇ ਵਿੱਚ ਖੜੇ ਆ ਤੇ ਆਪਾਂ ਸੋਲਰ ਬਾਰੇ ਅੱਜ ਗੱਲ ਕਰਨੀ ਹੈ ਵੀ ਆਪਣੇ ਕੋਲੇ ਕਿਹੜੀਆਂ-ਕਿਹੜੀਆਂ ਪਲੇਟਾਂ ਹੁੰਦੀਆਂ, ਇਹਦੀ ਕੀ ਗਾਰੰਟੀ ਵਾਰੰਟੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਕਿਹੜੀ ਪਲੇਟ ਦੀ ਗੱਲ ਕਰਾਂਗੇ, ਕਿਹੜੀ ਮੋਟਰ ਦੀ ਗੱਲ ਕਰਾਂਗੇ?
ਸਭ ਤੋਂ ਪਹਿਲਾਂ ਸਾਰੇ ਜਿੰਨੇ ਵੀ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ।
ਮੈਂ ਹੈਪੀ ਸਿੰਘ, ਆਰਵੀ ਸੋਲਰ ਬਠਿੰਡਾ ਤੋਂ। ਸੋ ਅੱਜ ਆਪਾਂ ਖੜੇ ਆ ਬਠਿੰਡਾ ਸਟਾਲ ਦੇ ਵਿੱਚ।
ਠੀਕ ਹੈ ਜੀ।
ਇੱਥੇ ਅਸੀਂ 3 HP ਤੋਂ ਲੈ ਕੇ 25 HP ਤੱਕ ਜਿਹੜੀਆਂ ਮੋਟਰਾਂ ਅਸੀਂ ਇੰਸਟਾਲ ਕਰਨ ਬਾਰੇ ਜਾਣਕਾਰੀ ਦਿੰਨੇ ਆ। ਪਰ ਪਲੇਟਾਂ ਦੀ ਗੱਲ ਕਰੀਏ, ਜਿਵੇਂ ਹੁਣ ਕਾਫੀ ਕਸਟਮਰ ਦੇ ਕੁਐਸਚਨ ਨੇ ਕਿ ਸਬਸਿਡੀ ਵਾਲਾ ਮਟੀਰੀਅਲ, ਇਹਦੇ ਵਿੱਚ ਅਸੀਂ ਆ ਜਿਹੜੀ ਤੁਸੀਂ ਹੁਣ ਪਲੇਟ ਦੇਖ ਰਹੇ ਹੋ, ਇਹ ਸਬਸਿਡੀ ਵਾਲੀ ਪਲੇਟ ਹੈ ਜੀ ਪ੍ਰੀਮੀਅਰ ਕੰਪਨੀ ਦੀ, ਜਿਹਦੀ ਕਿ 5 ਸਾਲ ਦੀ ਗਾਰੰਟੀ ਆਉਂਦੀ ਹੈ।
ਹਾਂਜੀ। ਹੂੰ ਹੂੰ ਹੂੰ। ਠੀਕ ਹੈ ਜੀ।
ਜਿਹੜੀ ਸਰਕਾਰ ਜਿੰਨੀਆਂ ਵੀ ਸਬਸਿਡੀ ਦੇ ਵਿੱਚ ਮੋਟਰਾਂ ਲਾਉਂਦੀ ਹੈ, ਉਹਦੇ ਵਿੱਚ 5 ਸਾਲ ਦੀ ਗਾਰੰਟੀ ਵਾਲੀ ਜਿਹੜਾ ਮਟੀਰੀਅਲ ਲੱਗਦਾ ਹੈ।
ਠੀਕ ਹੈ ਜੀ। ਹੂੰ ਹੂੰ
ਉਸ ਤੋਂ ਬਾਅਦ ਇਹਦੇ ਨਾਲ ਇਹ ਜਿਹੜੀ ਕਿ 10 ਬੀਬੀ ਪਲੇਟ ਆ ਜਾਂਦੀ ਹੈ।
ਹੂੰ
ਇਹਦੇ ਵਿੱਚ 10 ਬੀਬੀ ਦੇ ਜੇ ਆਪਾਂ ਜਾਣਕਾਰੀ ਦੇਖੀਏ ਤਾਂ 1 2 3 4 5 6 7 8 9 10, ਇਹ 10 ਬੀਬੀ ਪਲੇਟ ਆਉਂਦੀ ਹੈ।
ਹੂੰ।
530 ਤੋਂ 545 ਵਾਟ ਤੱਕ ਇਹ ਜਿਹੜੀਆਂ ਪਲੇਟਾਂ ਆਉਂਦੀਆਂ।
ਠੀਕ ਹੈ ਜੀ।
ਔਰ ਇਸ ਤੋਂ ਬਾਅਦ ਜਿਹੜੀ ਮੈਂ ਪ੍ਰਾਈਵੇਟ ਦੇ ਵਿੱਚ ਮੋਟਰਾਂ ਇੰਸਟਾਲ ਕਰਦਾ, ਉਹ ਹੁਣ ਟੌਪਕੋਨ ਪਲੇਟ ਦੇ ਵਿੱਚ ਜਿਹੜੀ ਇੰਸਟਾਲ ਕਰ ਰਿਹਾ, ਜਿਹੜੀ ਕਿ 16 ਬੀਬੀ ਪਲੇਟ ਹੈ ਅਡਾਨੀ ਕੰਪਨੀ ਦੀ, ਜਿਹੜੀ ਕਿ 25 ਸਾਲ ਦੀ ਗਾਰੰਟੀ ਹੈ ਇਹਦੇ ਵਿੱਚ।
ਹੂੰ। ਠੀਕ ਹੈ ਜੀ। ਉਹਦੀ 25 ਸਾਲ ਦੀ ਗਾਰੰਟੀ ਆ। ਤੇ ਇਹਦੀ ਕਿੰਨੇ ਟਾਈਮ?
ਹਾਂਜੀ, ਉਹਦੀ 25 ਸਾਲ ਦੀ ਗਾਰੰਟੀ, ਇਹਦੀ 5 ਸਾਲ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਜੇ ਆਪਾਂ ਮੋਟਰਾਂ ਦੇਖੀਏ, ਮੋਟਰਾਂ ਇਹਦੇ ਵਿੱਚ ਓਸਵਾਲ, ਲੂਬੀ, ਇਹ ਆ ਲੂਬੀ ਤੁਹਾਡੀ ਮੋਨੋਬਲੌਕ ਆ ਗਈ, ਕਰਮਟਨ ਆ ਗਈ, ਇਹ ਮਤਲਬ ਟੌਪ ਦੇ ਬ੍ਰਾਂਡ ਜਿਹੜੇ ਅਸੀਂ ਯੂਜ਼ ਕਰਦੇ ਆ ਮੋਟਰਾਂ ਦੇ ਵਿੱਚ।
ਹੂੰ। ਠੀਕ ਹੈ ਜੀ। ਹੂੰ। ਤੇ ਇਹਨਾਂ ਦੇ ਵਿੱਚ ਫਰਕ ਕੀ ਹੈ ਬਾਈ ਜੀ ਉਵੇਂ?
ਤੇ ਕਾਫੀ ਇਹਦੇ ਵਿੱਚ ਫਰਕ ਦੇ ਵਿੱਚ ਦੇਖੋ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਸਟੀਲੀ ਮੋਟਰ ਚਾਹੀਦੀ ਹੈ ਸਾਨੂੰ, ਆਲ ਸਟੀਲ ਬ੍ਰਾਂਡ ਚਾਹੀਦਾ, ਤਾਂ ਇਹ ਓਸਵਾਲ ਦੇ ਵਿੱਚ ਜਿਹੜੀ ਸਟੀਲ ਬ੍ਰਾਂਡ ਦੇ ਵਿੱਚ ਆਉਂਦੀ ਹੈ। ਜਿਵੇਂ ਆਹ ਲੁੱਬੀ ਦੇ ਵਿੱਚ ਦੇਖੀਏ, ਇਹਦੇ ਵਿੱਚ ਥੋੜਾ ਜਿਹਾ ਦੇਗੀ ਹੁੰਦਾ, ਉਸ ਤੋਂ ਬਾਅਦ ਜਿਹੜਾ ਸਟੀਲ ਹੁੰਦੀ ਹੈ, ਪਰ ਇਹ ਕਾਪਰ ਮਾਡਲ ਹੁੰਦੇ ਆ, ਸਾਰੇ ਕਾਪਰ ਦੇ ਵਿੱਚ ਰੈਡੀ ਕੀਤੇ ਹੁੰਦੇ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਤੇ ਜਿਹੜੀਆਂ ਤੁਸੀਂ ਪਲੇਟਾਂ ਕਹਿੰਦੇ ਸੀ ਹਨਾ, ਇਹ ਪਲੇਟਾਂ ਦੇ ਵਿੱਚ ਇਹਦਾ ਉਵੇਂ ਵੀ ਹੁੰਦਾ ਵੀ ਇਹ ਕਿੰਨੇ ਫੁੱਟ ਲੰਮੀ ਹੁੰਦੀ ਹੈ ਕਿ ਵੀ ਕਿੰਨੀਆਂ ਲੱਗਣਗੀਆਂ ਇਹ, ਜਿਵੇਂ ਆਪਾਂ ਨੂੰ ਜਿਸ ਹਿਸਾਬ ਨਾਲ ਪਾਵਰ ਚਾਹੀਦੀ ਆ?
ਹਾਂਜੀ, ਹਾਂ ਹਾਂ, ਬਿਲਕੁਲ। ਇਹਦੇ ਵਿੱਚ ਕੀ ਹੁੰਦਾ ਸਰ, ਇਹਦੇ ਜਿਵੇਂ ਹੁਣ ਆਪਾਂ 3 HP 'ਚ ਦੇਖੀਏ, ਇਹ 6 ਪਲੇਟਾਂ ਲੱਗਦੀਆਂ,
ਅੱਛਾ, 3 HP ਦੇ ਵਿੱਚ ਇਹ 6 ਪਲੇਟਾਂ ਲੱਗਣਗੀਆਂ।
6 ਪਲੇਟਾਂ ਲੱਗਦੀਆਂ। ਉਸ ਤੋਂ ਬਾਅਦ ਜਿਹੜੀ 5 HP ਆ ਜਾਂਦੀ ਹੈ, 5 HP ਦੇ ਵਿੱਚ 10 ਪਲੇਟਾਂ ਲੱਗਦੀਆਂ ਜੀ।
ਠੀਕ ਹੈ ਜੀ।
7.5 ਦੇ ਵਿੱਚ 14 ਪਲੇਟਾਂ ਔਰ 10 HP ਦੇ ਵਿੱਚ ਜਿਹੜੀ ਆ 20 ਪਲੇਟਾਂ ਲੱਗਦੀਆਂ।
ਨਹੀਂ ਤੇ 3 HP ਦੇ ਵਿੱਚ ਇਹ ਮੋਟਰ ਕਿੰਨੇ ਇੰਚ ਪਾਣੀ ਕੱਢਦੀ ਹੈ?
ਇਹ 3 HP ਦੇ ਵਿੱਚ ਤੁਸੀਂ ਮੰਨ ਕੇ ਚੱਲੋ 2.5 ਤੋਂ 3 ਇੰਚ ਜਿਹੜਾ ਵਧੀਆ ਪ੍ਰੈਸ਼ਰ ਕਰ ਦਿੰਦੀ ਹੈ। ਜਿਵੇਂ ਆਪਾਂ ਸੇਮ ਵਾਲੇ ਏਰੀਆ ਦੇ ਵਿੱਚ ਦੇਖੀਏ ਤਾਂ ਉੱਥੇ ਤਾਂ 4 ਇੰਚੀ ਪਾਣੀ ਵੀ ਬਹੁਤ ਵਧੀਆ ਬਣ ਜਾਂਦਾ।
ਹਾਂਜੀ।
ਤਾਂ ਜਿੱਥੇ ਸਮਰਸੀਬਲ ਪਾਈਏ ਉੱਥੇ 2.5 ਤੋਂ 3 ਇੰਚੀ ਜਿਹੜਾ ਪਾਣੀ ਦਾ ਪ੍ਰੈਸ਼ਰ ਵਧੀਆ ਮਿਲ ਜਾਂਦਾ। ਕਿਸਾਨ ਦਾ ਜਿਵੇਂ ਕੋਈ ਛੋਟਾ ਰਕਬਾ ਹੁੰਦਾ 1.5 ਤੋਂ 2 ਕਿੱਲੇ, ਆਰਾਮ ਨਾਲ ਉਹ ਫਸਲ ਆਪਦੀ ਪਾਲ ਸਕਦਾ।
ਨਹੀਂ, ਹੁਣ ਆਪਾਂ ਕਿਸਾਨਾਂ ਦੀ ਮੇਨ ਗੱਲ ਹੁੰਦੀ ਹੈ ਨਾ ਵੀ ਉਹ HP ਦੇ ਹਿਸਾਬ ਨਾਲ ਰੇਟ ਦੀ ਆਪਾਂ ਗੱਲ ਕਰੀਏ, ਜਿਵੇਂ ਆਪਣੇ ਕੋਲੇ ਕਿੰਨੀਆਂ ਕੈਟਾਗਰੀਆਂ, ਜਿਵੇਂ 3 HP ਹੋ ਗਈ, ਇਹ ਤੋਂ ਬਾਅਦ 5 HP ਦੱਸਿਆ ਸੀ ਨਾ ਤੁਸੀਂ, ਉਹ ਸਾਰਿਆਂ ਦੇ ਰੇਟ ਦੱਸੋ ਇੱਕ ਵਾਰੀ ਵੀ ਸਣੇ ਪਲੇਟਾਂ ਦੇ, ਤੇ ਗਾਰੰਟੀ ਵਾਰੰਟੀ ਵੀ ਦਿਓ ਵੀ ਜਾਣਕਾਰੀ ਮਿਲ ਜੇ ਆਪਾਂ ਨੂੰ।
ਬਿਲਕੁਲ, ਹਾਂਜੀ, 3। ਠੀਕ ਹੈ। ਇੱਕ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਕਿਸਾਨ ਵੀਰ ਦਾ ਕੁਐਸਚਨ ਹੁੰਦਾ ਕਿ ਸਬਸਿਡੀ, ਸਬਸਿਡੀ ਦੇ ਵਿੱਚ ਜਿਹੜੇ ਹਲਕੇ ਨਹੀਂ ਆਏ ਉਹਨਾਂ ਲਈ ਇੱਕ ਅਸੀਂ ਖਾਸ ਸਕੀਮ ਜਿਹੜੀ ਸਾਡੇ ਕੋਲ ਚੱਲ ਰਹੀ ਹੈ।
ਹਾਂਜੀ। ਹੂੰ
ਜਿਵੇਂ ਉਹਦੇ ਵਿੱਚ 3 HP ਦਾ ਜਿਹੜਾ ਰੇਟ ਹੈ ਮੋਨੋਬਲੋਕ ਦਾ 96,000 ਹੈ ਔਰ ਸਮਰਸੀਬਲ ਦਾ 1,06,000 ਹੈ।
ਹੂੰ ਹੂੰ
ਜੇ 5 HP ਦੇਖੀਏ ਤਾਂ 1,45,000 ਹੈ ਜੀ ਔਰ ਸਮਰਸੀਬਲ ਦਾ 1.55 ਹੈ।
ਠੀਕ ਹੈ ਜੀ। ਠੀਕ ਹੈ ਜੀ।
7.5 HP ਦਾ 2,15,000 ਹੈ ਔਰ ਸਮਰਸੀਬਲ ਦਾ ਵੀ ਸੇਮ ਹੈ। 10 HP ਦਾ ਵੀ 2,85,000 ਹੈ, ਮੋਨੋਬਲੋਕ ਚਾਹੇ ਸਮਰਸੀਬਲ।
ਠੀਕ ਹੈ ਜੀ।
ਔਰ ਜੇ ਪ੍ਰਾਈਵੇਟ ਦੀ ਗੱਲ ਕਰੀਏ ਇਹਦੇ ਵਿੱਚ, ਸੌਰੀ, ਇਹਦੇ ਵਿੱਚ ਇੱਕ ਗੱਲ ਹੋਰ ਐਡ ਆਨ ਕਰਨੀ ਰਹਿ ਗਈ ਸੀ।
ਠੀਕ ਹੈ ਜੀ। ਹੂੰ
ਇਹ ਜਿਹੜੀ ਹੈ ਸਬਸਿਡੀ ਮੋਟਰ ਵਾਲਾ ਜਿਹੜਾ ਪ੍ਰਾਈਸ ਤੁਹਾਨੂੰ ਦੱਸਿਆ ਗਿਆ, ਇਹਦੇ ਵਿੱਚ ਜਿਹੜਾ 5 ਸਾਲ ਦੀ ਗਾਰੰਟੀ ਵਾਲਾ ਜਿਹੜਾ ਮਾਲ ਲੱਗਦਾ, 5 ਸਾਲ ਦੀ ਗਾਰੰਟੀ ਵਾਲੀ ਜਿਹੜੀ ਪਲੇਟ ਲੱਗਦੀ,
ਹੂੰ ਠੀਕ ਹੈ ਜੀ। ਜਿਹੜੀ ਸਬਸਿਡੀ ਵਾਲੀ ਹੋਊਗੀ ਉਹ 5 ਸਾਲ ਦੀ ਗਾਰੰਟੀ ਦੇ ਨਾਲ ਰਹੂਗੀ।
5 ਸਾਲ ਦੀ ਗਾਰੰਟੀ ਵਾਲੀ ਜਿਹੜੀ ਉਹਦੇ ਵਿੱਚ ਪਲੇਟ ਲੱਗਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜੇ ਆਪਾਂ ਪ੍ਰਾਈਵੇਟ ਦੀ ਗੱਲ ਕਰੀਏ, ਜਿਹੜੀ ਮੈਂ ਆਪਦੀਆਂ ਪਰਸਨਲ ਤੌਰ ਤੇ ਪ੍ਰਾਈਵੇਟ ਮੋਟਰ ਲਾਉਣਾ, ਉਹਦੇ ਵਿੱਚ 3 HP ਦਾ ਰੇਟ ਹੈਗਾ ਜੀ 1,05,000।
ਠੀਕ ਹੈ ਜੀ।
ਉਹਦੇ ਵਿੱਚ ਜਿਵੇਂ ਪੈਨਲ ਦੀ ਗੱਲ ਕਰੀਏ, ਉਹਦੀ 25 ਸਾਲ ਦੀ ਗਾਰੰਟੀ ਵਾਲੀ ਜਿਹੜੀ ਉਹਦੇ ਵਿੱਚ ਪਲੇਟ ਲਗਾਉਂਦੇ ਆ।
ਨਹੀਂ, ਉਹਦੇ ਵਿੱਚ ਸਾਰੇ ਕਾਸੇ ਦੇ ਰੇਟ 1,05,000 ਸਣੇ ਪੈਨਲ ਦੇ?
ਹਾਂਜੀ, ਉਹਦੇ ਵਿੱਚ ਜਿਹੜੀ ਪੰਜ ਚੀਜ਼ਾਂ ਦਾ ਇਹਦਾ ਕੰਬੋ ਪੈਕ ਬਣਾਇਆ ਹੁੰਦਾ ਹੈ।
ਠੀਕ ਹੈ ਜੀ। ਹਾਂਜੀ।
ਪਹਿਲਾਂ ਪੈਨਲ ਆ ਜਾਂਦੇ ਆ ਜੀ, ਉਸ ਤੋਂ ਬਾਅਦ ਜਿਹੜਾ ਸਟਰਕਚਰ ਆ ਜਾਂਦਾ ਤੁਹਾਡਾ ਲੋਕ ਵਾਲਾ ਜਿਸਤੀ, ਉਸ ਤੋਂ ਬਾਅਦ ਤੁਹਾਡੀ ਜਿਹੜੀ ਮੋਟਰ ਆ ਜਾਂਦੀ ਹੈ, ਮੋਟਰ ਦੇ ਨਾਲ ਵਾਇਰ ਆ ਜਾਂਦੀ ਹੈ ਔਰ ਕੰਟਰੋਲਰ ਆ ਜਾਂਦਾ।
ਠੀਕ ਹੈ ਜੀ। ਤੇ ਉਹਦੇ ਨਾਲ 25 ਸਾਲ ਦੀ ਆਪਣੀ ਗਾਰੰਟੀ ਰਹੂਗੀ।
25 ਸਾਲ ਦੀ ਗਾਰੰਟੀ ਹੋ ਜਾਂਦੀ ਹੈ ਪੈਨਲ ਦੀ ਔਰ ਮੋਟਰ ਸਟਾਰਟਰ ਦੀ ਜਿਹੜੀ 1 ਇਅਰ ਦੀ ਗਾਰੰਟੀ ਹੁੰਦੀ ਹੈ ਜਿਹੜੀ ਕੰਪਨੀ ਅਲਾਟ ਕਰਦੀ ਹੈ।
ਠੀਕ ਹੈ ਜੀ।
ਬਾਕੀ ਮਾਰਕੀਟ ਦੇ ਵਿੱਚ ਕਾਫੀ ਬੰਦੇ ਕਹਿ ਦਿੰਦੇ ਆ ਕਿ ਮੋਟਰ ਦੀ 5 ਸਾਲ ਦੀ ਗਾਰੰਟੀ ਹੈ ਔਰ 4 ਸਾਲ ਦੀ ਗਾਰੰਟੀ ਹੈ, ਲੇਕਿਨ ਇਹ ਐਕਚੁਅਲ 'ਚ ਨਹੀਂ ਹੈਗੀ।
ਠੀਕ ਹੈ ਜੀ।
ਬੈਕ ਐਂਡ ਤੋਂ 1 ਇਅਰ ਦੀ ਗਾਰੰਟੀ ਹੀ ਆਉਂਦੀ ਹੈ।
ਠੀਕ ਹੈ ਜੀ। ਤੇ ਬਾਈ ਜੀ, ਆਪਾਂ ਜਿਵੇਂ ਉਹ ਸੈਟਅਪ ਦਿਖਾਈ ਆ, ਆਪਾਂ ਨੂੰ ਦਿਖੀ ਜਾਂਦਾ ਨਾ, ਆਪਾਂ ਇਹ ਆਪ ਵੀ ਤਿਆਰ ਕਰਦੇ ਆ ਸੈਟਅਪ, ਆਪ ਬਣਾਉਣੇ ਆ?
ਹਾਂ, ਇਹਦੇ ਵਿੱਚ ਜਿਹੜੇ ਵਰਕਸ਼ਾਪ ਦੀ ਗੱਲ ਕਰੀਏ ਤਾਂ ਇਹ ਮੇਰੇ ਜਿਹੜੀ ਵਰਕਸ਼ਾਪ ਆਪ ਦੀ ਖੁਦ ਹੀ ਲਗਾਈ ਵੀ ਹੈ।
ਠੀਕ ਹੈ ਜੀ।
ਸਟਰਕਚਰ ਜਿਹੜਾ ਅਸੀਂ ਸਾਰਾ ਖੁਦ ਅਸੀਂ ਆਪ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਆਓ ਤੁਹਾਨੂੰ ਟਰਾਲੀ ਬਾਰੇ ਵੀ ਦੱਸਦੇ ਹਾਂ ਜੀ।
ਇਹ ਉਹੀ ਪਲੇਟ ਜਿਹੜੀ ਦੋਨੇ ਪਾਸੇ ਕੰਮ
ਹਾਂਜੀ ਬਾਈ।
ਇਹ ਟਰਾਲੀ ਹੈ ਜੀ।
ਠੀਕ ਹੈ ਜੀ।
ਇਹਦੇ ਦੋ ਤਿੰਨ ਬਹੁਤ ਵੱਡੇ ਫਾਇਦੇ ਨੇ। ਇੱਕ ਤਾਂ ਜਿਹੜੇ ਕਿਸਾਨ ਕੋਲੇ ਦੋ ਤੋਂ ਤਿੰਨ ਜਗ੍ਹਾ ਤੇ ਰਕਬੇ ਨੇ, ਉਹਨੂੰ ਇੱਕ ਤੋਂ ਦੋ ਜਗ੍ਹਾ ਤੇ ਮੂਵ ਕਰ ਸਕਦਾ ਹੈ, ਆਪਦਾ ਮਤਲਬ ਫਸਲ ਪਾਲ ਸਕਦਾ ਹੈ।
ਠੀਕ ਹੈ ਜੀ।
ਦੂਜੀ ਗੱਲ ਇਹ ਇਹਦੇ ਵਿੱਚ ਚੋਰੀ ਹੋਣ ਦਾ ਬਹੁਤ ਘੱਟ ਖਤਰਾ ਹੈ ਜੀ।
ਵੀ ਇਹਨੂੰ ਆਪਾਂ ਟਰੈਕ ਪਿੱਛੇ ਲਿਆ ਕੇ ਘਰੇ ਲਿਆ ਸਕਦੇ ਹਾਂ।
ਕੈਰੀ ਕਰ ਸਕਦੇ ਆ, ਆਪਣੇ ਨਾਲ ਘਰੇ ਲੈ ਕੇ ਜਾ ਸਕਦੇ ਆ। ਤੀਜੀ ਗੱਲ ਇਹਦੇ ਵਿੱਚ ਜਿਵੇਂ ਆਪਾਂ ਮੰਨ ਲਓ ਆਪਣੇ ਕੋਲੇ ਰਕਬਾ ਘੱਟ ਹੈ, ਆਪਾਂ ਪਾਣੀ ਭਰ ਲਿਆ, ਮੰਨ ਲਓ ਮੋਟਰ ਚਲਾ ਲਈ ਆਪਣੀ, 2-3 ਘੰਟੇ 'ਚ ਆਪਾਂ ਫਸਲ ਪਾਲ ਲਈ, ਉਸ ਤੋਂ ਬਾਅਦ ਇਹਨੂੰ ਘਰੇ ਲਿਆ ਕੇ ਆਪਣਾ ਘਰ ਵਾਲਾ ਸਿਸਟਮ ਵੀ ਚਲਾ ਸਕਦੇ।
ਠੀਕ ਹੈ ਜੀ।
ਇਹ ਤਿੰਨ ਵੱਡੇ ਫਾਇਦੇ ਨੇ ਟਰਾਲੀ ਦੇ।
ਠੀਕ ਹੈ ਜੀ। ਤੇ ਇਹ ਸਾਰਾ ਸਿਸਟਮ ਆਪਾਂ ਆਪ ਹੀ ਫਿੱਟ ਕਰਦੇ ਹਾਂ?
ਇਹ ਆਪ ਦਾ ਫਿੱਟ ਅਸੀਂ ਆਪ ਹੀ ਰੈਡੀ ਕਰਦੇ ਹਾਂ ਜੀ ਸਾਰਾ ਇਹ।
ਤੇ ਬਾਈ ਜੀ, ਜੇ ਕਿਸੇ ਨੇ ਆਪਣੇ ਕੋਲੇ ਆਉਣਾ ਹੋਵੇ ਜਾਂ ਆਪਣਾ ਨੰਬਰ ਵੀ ਦੱਸੋ ਵੀ ਕੰਟੈਕਟ ਕਰਨਾ।
ਹਾਂ, ਇਹ ਜੇ ਕਿਸੇ ਨੇ ਮੈਨੂੰ ਮਿਲਣਾ ਹੋਵੇ ਤਾਂ ਇਹ ਆਰਵੀ ਸੋਲਰ ਬਠਿੰਡਾ, ਜਿਹੜਾ ਮਹਿਣਾ ਚੌਂਕ ਤੇ ਸਾਡਾ ਦਫ਼ਤਰ ਹੈ, ਔਰ ਮੇਰਾ ਨੰਬਰ 8699646205, ਇਹ ਮੇਰਾ ਪਰਸਨਲ ਨੰਬਰ ਹੈ, ਕੋਈ ਵੀ ਕੰਟੈਕਟ ਕਰ ਸਕਦਾ ਹੈ, ਕਿਸੇ ਵੀ ਮੋਟਰ ਬਾਰੇ ਜਾਣਕਾਰੀ ਲੈਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇੱਕ ਚੀਜ਼ ਹੋਰ, ਅਸੀਂ ਸਰਵਿਸ ਐਕਸਟਰਾ ਦਿੰਨੇ ਆ। ਮੰਨ ਲਓ ਕਿਸੇ ਵੀ ਕੰਪਨੀ ਕੋਲੋਂ ਕਿਸੇ ਵੀ ਕਿਸਾਨ ਨੇ ਮੋਟਰ ਲਵਾਈ ਹੈ ਜਾਂ ਨਹੀਂ ਚੱਲਦੀ ਜਾਂ ਉਹਦੇ 'ਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ, ਅਸੀਂ ਉਹਨਾਂ ਨੂੰ ਵੀ ਪੂਰੀ ਸਰਵਿਸ ਦੇਵਾਂਗੇ।
ਠੀਕ ਹੈ, ਧੰਨਵਾਦ ਬਾਈ ਜੀ। ਤੇ ਬਾਕੀ ਆਪਾਂ ਤੁਹਾਨੂੰ ਬਾਈ ਦਾ ਨੰਬਰ ਸਕਰੀਨ ਤੇ ਵੀ ਦੱਸਾਂਗੇ, ਜ਼ਰੂਰ ਦਵਾਂਗੇ। ਤੇ ਜੇ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਹੋਏ ਮੋਟਰਾਂ ਦੀ, ਪੈਨਲਾਂ ਦੀ, ਹਨਾ, ਉਹ ਬਾਈ ਨਾਲ ਕੰਟੈਕਟ ਕਰ ਸਕਦਾ। ਤੇ ਆਪਣੀ ਵੀਡੀਓ ਵਧੀਆ ਲੱਗੀ ਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।